ਹਾਂਜੀ ਦੋਸਤੋ, ਤਿੰਨ ਨਗ ਲੈ ਕੇ ਆਏ ਜੀ ਬਾਈ ਜਰਨੈਲ ਦੇ ਘਰੇ। ਆਪਾਂ ਬਣਾ ਰਹੇ ਹਾਂ ਵੀਡੀਓ ਤੇ ਜਿਹਦੇ ਵਿੱਚੋਂ ਇੱਕ ਮਿੱਤਰੋ ਤੋਕੜ ਗੱਭਣ ਮੱਝ, ਇੱਕ ਸੂਣ ਵਾਲੀ ਵਹਿੜ, ਇੱਕ ਔਸਰ ਝੋਟੀ, ਗੱਭਣ ਝੋਟੀ। ਪੂਰੀ ਤਾਂ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਨੇ ਜਾਂ ਕਿਹੜੇ ਕਿਹੜੇ ਸੂਏ ਨੇ। ਤੇ ਪਿੰਡ ਹੈਗਾ ਜੀ ਜੰਡਾ ਵਾਲਾ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਡਾਕਟਰ ਸਾਹਿਬ, ਠੀਕ ਹੈ, ਹਾਂਜੀ।
ਠੀਕ ਹੈ, ਕੰਮ ਧੰਦਾ ਠੀਕ ਹੈ?
ਠੀਕ ਹੈ ਜੀ, ਸੈੱਟ ਆ ਜੀ।
ਆਪਣੇ ਕੋਲੇ ਆਉਂਦੇ ਰਹਿੰਦੇ ਆ ਪਸ਼ੂ, ਹਨਾ?
ਪਸ਼ੂ ਆਪਣੇ ਕੋਲ ਆਉਂਦੇ ਰਹਿੰਦੇ ਆ, ਹਾਂਜੀ, ਇੱਕ ਦੋ ਪਸ਼ੂ ਆਉਂਦੇ ਰਹਿੰਦੇ ਆ ਜੀ।
ਹਾਂ, ਓਕੇ, ਠੀਕ ਹੈ। ਸਭ ਤੋਂ ਪਹਿਲਾਂ ਤੋਕੜ ਗੱਭਣ ਮੱਝ ਦੀ ਡਿਟੇਲ ਆ, ਹਨਾ?
ਹਾਂ, ਇਹ ਤੀਜੇ ਸੂਏ ਦੀ ਖਾਤਰ ਗੱਭਣਾ, ਦੂਜਾ ਸੂਆ ਸੂਈ ਵੀ ਹੈ ਜੀ।
ਕਿਹੜਾ ਸੂਆ ਜੀ ਇਹ? ਇੱਕ ਮਿੱਤਰੋ ਸਿੰਗ ਟੁੱਟਿਆ ਵਾ
ਉਪਲਾ ਲਿਆ ਵਾ ਜੀ।
ਤੇ ਆਪਣਾ ਫਰਜ਼ ਬਣਦਾ ਦੱਸਣ ਦਾ। ਫੇਸ ਕੁਆਲਿਟੀ ਚੰਗੀ ਆ। ਤੇ ਕਿੰਨਾ ਕੁ ਦੁੱਧ ਹੈ?
6 ਲੀਟਰ ਦੁੱਧ ਆ ਜੀ।
6 ਲੀਟਰ ਦੁੱਧ ਹੈ। ਕਿੰਨੇ ਮਹੀਨਿਆਂ ਦੀ ਗੱਭਣ ਹੈ?
2.5 ਮਹੀਨਿਆਂ ਦੀ ਗੱਭਣਾ ਜੀ, ਚੈੱਕ ਪਾ।
2.5 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਹੁਣ ਚੋਈ ਵੀ ਆ?
ਹਾਂ, ਚੋਈ ਵੀ ਹੈ ਜੀ।
ਓਕੇ, ਹੁਣ ਮਿੱਤਰੋ ਚੋਈ ਵੀ ਆ ਤੇ 2.5 ਮਹੀਨਿਆਂ ਦੀ ਗੱਭਣ ਆ। 6 ਕਿਲੋ ਬਾਈ ਕਹਿੰਦਾ ਵੀ ਦੁੱਧ ਆ। ਦੂਜੇ ਸੂਏ ਸੂਈ ਆ ਤੇ ਤੀਜੇ ਦੀ ਖਾਤਰ ਗੱਭਣ ਹੈ। ਸੋ ਇੱਕ ਸਿੰਗ ਦਾ ਕੈਪ ਲਿਆ ਵਾ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ। ਮੁੱਲ ਕੀ ਕਰਤਾ ਜੀ?
ਮੁੱਲ ਦਾ 75,000 ਜੀ।
75।
ਹਾਂਜੀ।
ਓਕੇ, ਤੋਰੋ ਜੀ ਉਹਨੂੰ ਫਿਰ। ਮੁੱਲ ਬਾਈ ਕਹਿੰਦਾ 75,000 ਕਰਤਾ, ਮਾਣ ਤਾਣ 75 ਦੇ ਵਿੱਚੋਂ ਹੋ ਜੂ।
ਹਾਂਜੀ।
ਕੱਦ ਕਾਠ ਸੋਹਣਾ, ਸਿਹਤ ਪੱਖੋਂ ਵੀ ਚੰਗੀ ਆ। ਮਗਰ ਆਹ ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ। ਇਹ ਮਿਲਦੀ ਕੱਟੇ ਦੀ ਆ?
ਹਾਂ, ਬੱਚੇ ਤੇ ਮਿਲਦੀ ਆ ਜੀ।
ਮੈਂ ਮੋੜ ਲੈ। ਹਾਂ, ਬੱਚੇ ਤੇ ਬਾਈ ਕਹਿੰਦਾ ਮਿਲਦੀ ਆ, ਜਦੋਂ ਮਰਜ਼ੀ ਚੋਲੋ, ਕੋਈ ਸਮੱਸਿਆ ਨਹੀਂ।
ਜਦੋਂ ਮਰਜ਼ੀ ਚੋਲੋ ਜੀ ਬੱਚੇ ਦੇ, ਭਾਵੇਂ ਹੁਣ ਬੱਚਾ ਛੱਡ ਦਿਓ।
6 ਕਿਲੋ ਦੁੱਧ ਆ ਤੇ 2.5 ਮਹੀਨਿਆਂ ਦੀ ਚੈੱਕ ਪਾਸ ਆ। ਤਸੱਲੀ ਵੈਸੇ ਤੁਸੀਂ ਆਪਦੀ ਵੀ ਕਰਵਾ ਸਕਦੇ ਹੋ, ਪਰ ਨਹੀਂ ਡਾਕਟਰ ਨਾਲ ਗੱਲਬਾਤ ਵੀ ਕਰ ਸਕਦੇ ਹੋ ਜਿਹੜੇ ਡਾਕਟਰ ਨੇ ਚੈੱਕ ਕੀਤੀ ਹੈ, ਕਿਉਂਕਿ ਬਾਰ-ਬਾਰ ਹੱਥ ਪਾਉਣ ਨਾਲ ਕਈ ਵਾਰ ਮਿੱਤਰੋ ਨੀਕੀ ਵੀ ਹੋ ਜਾਂਦੀ ਹੈ। ਸੋ ਮੁੱਲ ਬਾਈ ਨੇ 75 ਕਰਤਾ, ਮਾਣ ਤਾਣ 75 ਦੇ ਵਿੱਚੋਂ ਹੋ ਜੂ। ਦੂਜੇ ਸੂਏ ਮਿੱਤਰੋ ਵਹਿੜ ਸੂਣ ਵਾਲੀ। ਸੂਆ ਜੀ ਦੂਜਾ ਸੂਆ ਸੂਣ ਵਾਲੀ ਆ।
ਦੂਜਾ ਸੂਆ ਜੀ। ਹਾਂਜੀ।
ਕਿੰਨੇ ਕੁ ਦਿਨ ਬਾਕੀ ਆ ਮਿੱਤਰੋ? ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ।
8-7 ਦਿਨ ਬਾਕੀ ਹੈ ਜੀ।
ਓਕੇ, ਹਾਂ ਤੋਰੋ ਜੀ ਉਹਨੂੰ ਵੀ।
ਹਾਂਜੀ।
ਸਿਹਤ ਪੱਖੋਂ ਸੋਹਣੀ ਆ, ਕੱਦ ਕਾਠ ਦਰਮਿਆਨਾ, ਵਜਨ ਚੰਗਾ। ਸਾਹੀਵਾਲ ਤੇ ਮਿੱਤਰੋ ਜਰਸੀ ਦਾ ਜਿਹੜਾ ਕ੍ਰੋਸ ਪਾਣਾ। ਦੂਜੇ ਸੂਏ ਸੂਣੀ ਆ, 5-7 ਦਿਨ ਸੂਣ ਦੇ ਵਿੱਚ ਮਿੱਤਰੋ ਬਾਕੀ ਨੇ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਗਰਮੀ ਮਿੱਤਰੋ ਝੱਲਣ ਵਾਲੀ ਆ। ਜੇਕਰ ਕਿਸੇ ਭਰਾ ਨੇ ਇੱਕ ਦੋ ਪਸ਼ੂ ਰੱਖਣੇ ਆ ਤਾਂ ਉਹਨਾਂ ਦੀ ਖਾਤਰ ਮਿੱਤਰੋ ਬਹੁਤ ਵਧੀਆ, ਕਿਉਂਕਿ ਦੁੱਧ ਮਿੱਤਰੋ ਮੱਝਾਂ ਵਰਗਾ ਹੁੰਦਾ ਤੇ ਛੇਤੀ ਛੇਤੀ ਗਰਮੀ ਨਹੀਂ ਬਣਦੀਆਂ ਤੇ ਰਿਪੀਟਰ ਵੀ ਨਹੀਂ ਹੁੰਦੀਆਂ। ਕੀ ਰੇਟ ਕਰਤਾ ਜੀ ਇਹਦਾ ਆਪਾਂ?
55,000 ਆ ਜੀ।
55।
ਹਾਂਜੀ।
ਮਾਣ ਤਾਣ?
ਮਾਣ ਤਾਣ ਹੋ ਜੂਗਾ ਜੀ।
ਓਕੇ, ਮੁੱਲ ਬਾਈ ਨੇ 55 ਕਰਤਾ, ਦੂਜੇ ਸੂਏ ਸੂਣਾ ਤੇ 5-7 ਦਿਨ ਸੂਣ ਦੇ ਵਿੱਚ ਬਾਕੀ ਆ। ਤੀਜੇ ਨੰਬਰ ਤੇ ਜੀ
ਦੋ ਦੰਦ ਕੱਟੀ ਆ ਜੀ।
ਮੂੰਹੋਂ ਦੋ ਦੰਦ ਹੈ, ਸਿੰਗਾਂ ਦੀ ਸ਼ੇਪ ਵੀ ਸੋਹਣੀ ਆ ਮਿੱਤਰੋ, ਵਜਨ ਕੰਨਿਓ ਵੀ ਚੰਗੀ ਹੈ ਤੇ ਕੱਦ ਕਾਠ ਵੀ ਠੀਕ ਹੈ, ਹਨਾ?
ਹਾਂਜੀ। ਹਾਂਜੀ।
ਕਿੰਨੇ ਮਹੀਨੇ ਦੀ ਗੱਭਣ ਹੋ ਗਈ ਜੀ?
6 ਮਹੀਨੇ ਦੀ ਗੱਭਣਾ ਜੀ।
6 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ।
ਚੈੱਕ ਪਾਸ ਆ। ਹਾਂਜੀ।
ਤੋਰੋ ਜੀ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ।
6 ਮਹੀਨਿਆਂ ਦੀ ਮਿੱਤਰੋ ਗੱਭਣ ਆ, ਚੈੱਕ ਪਾਸ ਆ, ਕੋਈ ਫੋੜ ਸਾਖ?
ਨਾ, ਹੈ ਨਹੀਂ ਜੀ।
ਓਕੇ।
M29 ਦੀ ਹੈ ਜੀ।
ਆਪ?
ਹਾਂ, ਆਪ M29 ਦੀ ਹੈ।
ਆਪ ਬਾਈ ਕਹਿੰਦਾ M29 ਦੀ ਆ, ਪਰ ਬਾਈ ਦਾ ਕੰਮ ਹੈ ਵਪਾਰ ਦਾ, ਜਿਵੇਂ ਅਗਲਾ ਮਾਲਕ ਕਹਿੰਦਾ।
ਹਾਂਜੀ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ 75,000 ਜੀ।
ਮੁੱਲ 75, ਮਾਣ ਤਾਣ ਇਹ 'ਚੋਂ ਵੀ ਹੋ ਜੂ?
ਹਾਂਜੀ, ਮਾਣ ਤਾਣ ਹੋ ਜੂ ਜੀ। ਊਂ ਠੰਡੀ ਆ, ਕੈਮਰੇ ਤੋਂ ਡਰਦੀ ਆ ਥੋੜੀ ਜੀ।
ਠੀਕ ਹੈ।
ਊਂ ਜਿਵੇਂ ਮਰਜ਼ੀ ਆ ਜੀ, ਹੱਥ ਲਾਈ ਚਲਾ, ਕੋਈ ਚੱਕਰ ਨਹੀਂ।
ਚਲੋ ਐਂ ਤਾਂ ਓਕੇ ਓਕੇ, ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
94655 67986।
94655 67986।
86, ਹਾਂਜੀ।
ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਆ। ਜਿਹੜਾ ਬਾਈ ਦਾ ਘਰ ਹੈ, ਜਦੋਂ ਆਪਾਂ ਨਥਾਣੇ ਕੰਨੀਓਂ ਪਿੰਡ 'ਚ ਐਂਟਰ ਹੁੰਦੇ ਆ ਤੇ ਗਊਸ਼ਾਲਾ ਦੇ ਬਿਲਕੁਲ ਨੇੜੇ ਰੋਡ ਤੇ ਬਾਈ ਦਾ ਘਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।